ਦੋਸਤੋ, bhana sidhu ਨੂੰ ਨੰਗਾ ਕਰਕੇ ਲੁਧਿਆਣੇ ਜੇਲ੍ਹ ਦੇ ਵਿੱਚ ਉਸ ਉੱਪਰ ਜਿਹੜਾ ਬਰਫ਼ ਵਾਲਾ ਪਾਣੀ ਪਾਇਆ ਗਿਆ। bhana sidhu ਤੇ ਜਿੰਨੇ ਵੀ ਪਰਚੇ ਕੀਤੇ ਗਏ ਨੇ, ਉਹ ਸਾਰੇ ਧੋਖੇ ਨਾਲ ਕੀਤੇ ਗਏ ਨੇ। bhana sidhu ਨੇ ਬਹੁਤ ਸਾਰੇ ਠੱਗ ਏਜੰਟਾਂ ਤੋਂ ਲੋਕਾਂ ਦਾ ਪੈਸਾ ਕਢਵਾਇਆ ਸੀ, ਪਰ ਦੋਸਤੋ, ਹੁਣ bhana sidhu ਤੇ ਬਹੁਤ ਜ਼ਿਆਦਾ ਜਿਹੜਾ ਤਸ਼ੱਦਦ ਹੋ ਰਿਹਾ ਹੈ। ਅੱਜ bhana sidhu ਦੀ ਸਪੋਰਟ ਵਿੱਚ kotduna ਵਿੱਚ ਇੱਕ ਵੱਡਾ ਧਰਨਾ ਲਗਾਇਆ ਗਿਆ, ਜਿਸ ਵਿੱਚ lakha sidhana ਨੇ ਸਰਕਾਰ ਦੀਆਂ ਤੇ ਭਗਵੰਤ ਮਾਨ ਦੀਆਂ ਬਹੁਤ ਸਾਰੀਆਂ ਪੋਲਾਂ ਖੋਲ੍ਹੀਆਂ। ਕੀ ਕਿਹਾ ਲੱਖੇ ਸਿਧਾਣੇ ਨੇ, ਆਓ ਸੁਣਦੇ ਹਾਂ ਇਸ ਵੀਡੀਓ ਦੇ ਵਿੱਚ।
ਕਿ ਜਿਸ ਦਿਨ ਭਾਨੇ ਨੂੰ ਲੁਧਿਆਣੇ ਸੀਆਈਏ ਸਟਾਫ ਰਾਤ ਨੂੰ ਅਲਫ ਨੰਗਾ ਕਰਕੇ ਠੰਡਾ ਬਰਫ਼ ਵਾਲਾ ਪਾਣੀ ਪਾ ਕੇ ਉਹਦੀ ਵੀਡੀਓ ਬਣਾ ਕੇ ਭਗਵੰਤ ਕਹਿੰਦਾ ਭੇਜੋ। ਕਈ ਬੰਦੇ ਕਹਿੰਦੇ ਵੀ ਸਬੂਤ ਕੀ ਆ ਲੱਖਿਆ ਤੇਰੇ ਕੋਲੇ, ਤੂੰ ਝੂਠ ਬੋਲਦਾ। ਮੈਂ ਦੱਸਣਾ ਚਾਹੁੰਦਾ ਸਬੂਤ ਕੀ ਹੁੰਦਾ। ਪੰਜਾਬ ਦੇ ਹਜ਼ਾਰਾਂ ਨੌਜਵਾਨ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ, ਜਿਨ੍ਹਾਂ ਦੀਆਂ ਲਾਸ਼ਾਂ ਨਹਿਰਾਂ ਦੇ ਵਿੱਚ, ਡਰੇਨਾਂ ਦੇ ਵਿੱਚ, ਦਰਿਆਵਾਂ 'ਚ ਰੋੜ੍ਹ ਦਿੱਤੀਆਂ ਗਈਆਂ। ਕੋਈ ਸਬੂਤ ਹੈਗਾ? ਸ਼ਹੀਦ ਭਾਈ ਜਸਵੰਤ ਸਿੰਘ ਖਾਲੜਾ, ਜਿਹਨੇ 25,000 ਲਾਵਾਰਸ ਲਾਸ਼ਾਂ ਦਾ ਅੰਕੜਾ ਇਕੱਠਾ ਕੀਤਾ, ਉਸ ਨੂੰ ਚੱਕ ਕੇ ਜਿਉਂਦੇ ਨੂੰ ਵਿਚਾਰੋਂ ਪਾੜ ਕੇ ਮਾਰ ਦਿੱਤਾ ਗਿਆ। ਅੱਜ ਤੱਕ ਉਹਦੀ ਲਾਸ਼ ਦਾ ਪਤਾ ਨਹੀਂ ਲੱਗਿਆ ਵੀ ਕਿੱਥੇ ਸਾੜੀ ਹੈ, ਕਿੱਥੇ ਫੂਕੀ ਹੈ, ਕਿਹੜੇ ਦਰਿਆ 'ਚ ਰੋੜ੍ਹੀ ਹੈ। ਕੋਈ ਸਬੂਤ ਹੈਗਾ?
ਨਹੀਂ ਹੈਗਾ ਜੀ।
ਸਬੂਤ ਹੁੰਦਾ ਬੁੱਚੜਾਂ ਕੋਲੇ, ਸਬੂਤ ਹੁੰਦਾ ਕਾਤਲਾਂ ਕੋਲੇ, ਸਬੂਤ ਹੁੰਦੇ ਆ ਹਕੂਮਤਾਂ ਕੋਲੇ। ਜਿਵੇਂ ਭਗਵੰਤ ਕਹਿੰਦਾ ਕਿ ਮੈਂ ਇਹਦੀ ਵੀਡੀਓ ਨੰਗੇ ਦੀ ਦੇਖਣੀ ਆ, ਮੈਨੂੰ ਵੀਡੀਓ ਬਣਾ ਕੇ ਭੇਜੋ। ਕਦੇ ਵੀ ਮਜ਼ਲੂਮ ਕੋਲੇ, ਜਿਹਦੇ ਉੱਤੇ ਜ਼ੁਲਮ ਹੋ ਰਿਹਾ ਹੁੰਦਾ, ਜਿਹੜਾ ਕਤਲ ਹੋ ਰਿਹਾ ਹੁੰਦਾ, ਉਹਨਾਂ ਕੋਲੇ ਸਬੂਤ ਨਹੀਂ ਹੁੰਦੇ।